ਸਵਾਲ ਸੁਣ ਲਓ।
ਮੀਕਾ ਕੌਣ ਆ? ਮੀਕਾ ਹੈ ਕੌਣ ਆ? ਮੀਕੇ ਨੂੰ ਕੁੱਤੇ ਨਹੀਂ ਜਾਣਦੇ ਇੱਥੇ, ਅਸੀਂ ਤੇ ਜਾਣਦੇ ਨਹੀਂ ਆ। ਹੁਣ ਤੂੰ ਦੱਸਿਆ ਮੀਕਾ, ਮੀਕਾ ਮੀਕਾ ਜਹਾਜ਼ ਆ ਕੋਈ?
ਹੂੰ ਹੂੰ
ਕਹਿੰਦਾ ਉਹ ਮੈਂ ਸਵੇਰੇ ਮੈਨੂੰ ਵੀਡੀਓ ਮੁੰਡੇ ਨੇ ਭੇਜੀ ਐ, ਬਾਬਾ ਜੀ ਤੇਰੇ ਨਾਲ ਖੜੇ, ਤਣ ਫੜ ਲਏ ਬਾਬੇ ਦਾ ਆਣ ਕੇ। ਇਹ ਲੋਕ ਸਿਰਫ ਕੰਟਰੋਵਰਸੀ ਸ਼ੁਰੂ ਕਰਦੇ ਆ ਇਸ ਕਰਕੇ ਸਾਨੂੰ ਪਬਲਿਸਿਟੀ ਮਿਲੇ।
ਹੂੰ
ਹੁਣ ਉਹਨੇ ਸਾਲੇ ਨੇ ਕਹਿਣਾ ਇਹ ਤੇ ਮਸ਼ਹੂਰ ਬਣੇ ਆ।
ਹੂੰ
ਤੁਸੀਂ ਮਸ਼ਹੂਰ ਆ ਤੇ ਫਿਰ ਸਾਡੇ ਕੰਮ 'ਚ ਲੱਤ ਨਾ ਅੜਾਓ।
ਮਿੱਕਾ ਸਿੰਘ ਹੁਰੀ ਤਾਂ ਐਸਟੈਬਲਿਸ਼ ਨੇ, ਉਹ ਫਿਰ ਬੜੇ ਵੱਡੇ ਸਵਾਲ ਚੱਕ ਰਹੇ ਨੇ, ਉਹ ਕੀ ਕਹਿ ਰਹੇ ਨੇ?
ਉਹਦੀ ਦਿੱਤਾ ਲੱਕੜ ਨਹੀਂ ਤੇ ਉਹ ਉਹ ਉਹਨੂੰ ਛੱਡ ਯਾਰ। ਹੁਣ ਮੈਂ ਮੂੰਹ ਚੋਂ ਕਹਿਣਾ ਨਹੀਂ ਚਾਹੁੰਦਾ, ਮੇਰੇ ਨਿਕਲ ਚੱਲੀ ਗਾਲ। ਉਹ ਸਿਰੇ ਦਾ ਖੱਚ ਬੰਦਾ, ਉਹਨੂੰ ਇਹ ਨਹੀਂ ਪਤਾ ਪੰਜਾਬ ਪੰਜਾਬ ਦੇ ਵਿੱਚ ਬੈਠੇ ਆ ਅਸੀਂ, ਮਰੇ ਥੋੜ੍ਹਾ ਵਾਂ, ਚੰਗੇ ਮਾੜੇ ਦਾ ਫੈਸਲਾ ਕਰਨ ਵਾਸਤੇ ਬੈਠੇ ਆ।
ਤੁਸੀਂ ਕਹਿ ਰਹੇ ਹੋ ਘਾਟਾ ਨਹੀਂ ਪਿਆ ਹੈਗਾ ਹੈ, ਬਾਬਾ ਹਰਜੀਤ ਹੋਰੀ ਤਾਂ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਕੌਣ ਹੁੰਦਾ ਹੈ ਪੰਜਾਬ ਦੀਆਂ ਕੁੜੀਆਂ ਨੂੰ ਮਾਰਨ ਵਾਲਾ, ਪੰਜਾਬ ਦੇ ਵਿੱਚ ਜੋ ਆਉਂਦੀਆਂ ਨੇ, ਕਿ ਕੌਰ ਲਾਣ ਦੇ ਉੱਪਰ ਇਦਾਂ ਸੋਧਾ ਲਾਇਆ ਜਾ ਸਕਦਾ? ਉਹ ਤਾਂ ਬੜੇ ਵੱਡੇ ਸਵਾਲ ਚੱਕ ਰਹੇ ਨੇ।
ਦੇਖੋ, ਜਿਹੜੇ ਵੀ ਮੰਡ ਮੁੰਡ ਦੂਜੇ ਤੀਜੇ ਗੰਜੇ ਗੁੰਜੇ ਜਿਹੇ ਜਿੰਨੇ ਵੀ ਸਾਲੇ ਹੈਗੇ ਆ ਰਸੂਲਪੁਰੀ ਆ ਹਨਾ, ਇਹ ਸਭ ਸਾਲੇ ਸਰਕਾਰੀ ਕੁੱਤੇ ਆ। ਇਹਨਾਂ ਦਾ ਕੰਮ ਆ ਭੌਂਕਣਾ, ਠੀਕ ਆ। ਇਹ ਸਮੇਂ ਸਮੇਂ ਤੇ ਸਾਲੇ ਮੂੰਹ ਖੋਲਦੇ, ਜਦੋਂ ਬੁਰਕੀ ਸੁੱਟਦਾ ਨਾ ਕੋਈ ਇਹਨਾਂ ਗਾੜੀ, ਇਹ ਉਦੋਂ ਬੋਲਦੇ ਆ। ਤੂੰ ਇਹ ਦੱਸ ਮੈਨੂੰ, ਹਰਜੀਤ ਨੂੰ ਕੋਈ ਜਾਣਦਾ? ਇਹ
ਨਹੀਂ ਜਾਣਦੇ।
ਨਹੀਂ ਜਾਣਦਾ ਹੈ ਨਾ। ਉਹਦੀ ਸਿਮਰਨਜੀਤ ਸਿੰਘ ਸਿਮਰਜੋਤ ਸਿੰਘ ਮੱਕੜ ਨੇ ਇਹਦੀ ਇੰਟਰਵਿਊ ਕੀਤੀ, ਜਦੋਂ ਕਹਿੰਦਾ ਮੈਂ ਨਹਾ ਕੇ ਨਹੀਂ ਆਇਆ, ਉਹਦੇ ਤੋਂ ਬਾਅਦ ਇਹਨੂੰ ਲੋਕ ਜਾਣਨ ਲੱਗ ਪਏ।
ਹੂੰ ਸਿੰਘਾਂ ਦਾ ਕੰਮ ਕੀ ਹੈ?
ਬਾਈ ਵੇਖੋ, ਜੇ ਸਾਡੇ ਸਿਰ ਪਈ ਆ ਅਸੀਂ ਚੱਲ ਰਹੇ ਨਾ, ਉਹ ਵਿੱਚ ਕੀ ਲੈਣ ਆਉਂਦੇ ਆ?
ਹੂੰ
ਉਹਨਾਂ ਦੇ ਛਿੱਤਰਵਾਜ ਵਾਲੇ ਲੱਗਦੇ ਪੰਜਾਬ ਦੇ।
ਉਹ ਕਹਿੰਦੇ ਅਸੀਂ ਪੰਜਾਬ ਦੇ ਹਾਂ, ਪੰਜਾਬ ਦੇ ਮੁੱਦਿਆਂ ਤੇ ਨਹੀਂ ਬੋਲਾਂਗੇ।
ਜਿੱਦਣ ਮੂੰਹ ਸਿਰ ਮਨਾਇਆ ਸੀ ਉਦੋਂ ਪੰਜਾਬ ਕਿੱਥੇ ਗਿਆ ਇਹ? ਉਦੋਂ ਨਹੀਂ ਪਤਾ ਸੀ ਪੰਜਾਬੀ ਆ, ਉਦੋਂ ਨਹੀਂ ਪਤਾ ਲੱਗਾ ਅਸੀਂ ਸਿੱਖ ਆ, ਉਦੋਂ ਪਤਾ ਨਹੀਂ ਲੱਗਾ ਅਸੀਂ ਸਰਦਾਰ ਆ। ਉਦੋਂ ਸਾਲਿਆਂ ਨੇ ਬੇੜਾ ਗਰਕ ਕਰਕੇ ਸੁੱਟਤਾ ਪੰਜਾਬ ਦੀ ਜਵਾਨੀ ਕਿਸਾਨੀ ਦਾ।
ਹੂੰ
ਸਮਝਦਾ ਗੱਲ? ਉਦੋਂ ਕਿੱਥੇ ਸੀ ਮੈਂ ਦੱਸ ਪਹਿਲਾਂ।
ਹੂੰ ਕਹਿ ਰਹੇ ਹੋ ਸਿਕਿਉਰਿਟੀ ਨਾ ਦਿਓ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਕੁੜੀ ਮਾਰਤੀ, ਇਨਫਲੂਐਂਸਰ ਮਾਰਤੀ, ਦੂਜੀ ਇਨਫਲੂਐਂਸਰ ਕਹਿ ਰਹੀ ਕਿ ਮੈਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ।
ਕਿਹੜੀ ਇਨਫਲੂਐਂਸਰ ਹੋਏ, ਮੈਂ ਇਨਫਲੂਐਂਸਰ ਫਲੂਐਂਸਰ ਕਹੀ ਜਾਂਦੇ ਤੁਸੀਂ ਵਾਰ-ਵਾਰ। ਜਿੱਦਣ ਉਹ ਮਰੀ ਉਹਦੇ ਲੱਕੜ ਵਾਸਤੇ, ਉਹ ਬਾਲਣ ਵਾਸਤੇ ਪੈਸਾ ਨਹੀਂ ਉਹਨਾਂ ਕੋਲ। ਉਹ ਸਮਾਜ ਸੇਵੀਆਂ ਨੇ ਇਕੱਠੇ ਕਰਕੇ ਤੇ ਫੇਰ ਪੈਸਾ ਸੰਸਕਾਰ ਕੀਤਾ ਉਹਦਾ।
ਹੂੰ
ਉਹਦੀ ਲਾਸ਼ ਲਿਆਉਣ ਨੂੰ ਕੋਈ ਐਂਬੂਲੈਂਸ ਨਹੀਂ ਸੀ ਤਿਆਰ।
ਹੂੰ
ਫਿਰ ਤੂੰ ਕਾਹਦੀ ਐਂਬੂਲੈਂਸਰ ਤੂੰ ਦੱਸਣ ਡਿਆ?
ਹੂੰ
ਤੂੰ ਮੈਨੂੰ ਇਹ ਦੱਸ ਪਹਿਲਾਂ, ਚਾਰ ਲੱਖ ਬੰਦਾ ਹੋਵੇ, ਜਦੋਂ ਸਾੜਿਆ ਉਹਨੂੰ ਬੰਦੇ ਤਿੰਨ ਹੋਣ ਉੱਥੇ, ਇਹ ਕਾਹਦੀ ਇਨਫਲੂਐਂਸਰ ਆ?
ਹੂੰ
ਉਹ ਚਾਰ ਲੱਖ ਚੋਂ ਬੰਦਾ ਸਾਲਾ ਸੌ ਤੇ ਆਉਂਦਾ, ਕੋਈ ਵੀ ਨਹੀਂ ਬੌੜਿਆ।
ਹੂੰ ਹੂੰ
ਜੇ ਏਡੇ ਉਹਦੇ ਹੱਕ 'ਚ ਸਾਲੇ ਸੜਕਾਂ ਦੇ ਉੱਤਰ ਮੋਢਿਆਂ ਤੇ ਫੜ ਕੇ ਡੰਡੇ ਇਨਕਲਾਬ ਦੀ ਆਵਾਜ਼ ਬੁਲੰਦ ਕਰਨ ਵੀ ਬੜਾ ਵੱਡਾ ਘਾਟਾ ਪੈ ਗਿਆ ਪੰਜਾਬ ਨੂੰ। ਕਿਸੇ ਨੂੰ ਮਾਰਨ ਦੇ ਨਾਲ ਕੋਈ ਹੱਲ ਨਹੀਂ ਹੋਣਾ।
ਇਹ ਹੱਲ ਕੀ ਹੈ ਤੁਹਾਡੇ ਸਾਹਮਣੇ?
ਹੱਲ ਇਹ ਆ ਵੀ ਇੱਕ ਜ਼ਿਲ੍ਹੇ ਪ੍ਰਤੀ ਵੱਡੀ ਕਾਨਫਰੰਸ ਮੀਟਿੰਗ ਰੱਖੀ ਜਾਵੇ। ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਵਾ ਉਹਨਾਂ ਨੂੰ ਸੱਦਿਆ ਜਾਵੇ, ਉਹਨਾਂ ਨੂੰ ਸੱਦ ਕੇ ਫਿਰ ਗੁਰਮਤਾ ਕੀਤਾ ਜਾਵੇ ਵੀ ਜਿਹੜੀ ਹਰ ਪਿੰਡ ਦੇ ਵਿੱਚ ਬੀਬੀਆਂ ਬੰਦੇ ਗੰਦ ਪਾ ਰਿਹਾ, ਇਹਨਾਂ ਨੂੰ ਪੰਚਾਇਤ ਪਿੰਡ ਦੀ ਸੱਦ ਕੇ ਪਿੰਡ ਦੀ ਸੱਥ ਵਿੱਚ ਇਹਨਾਂ ਨੂੰ ਸਮਝਾਇਆ ਜਾਵੇ, ਇਹਨਾਂ ਨੂੰ ਸਮਾਂ ਦਿੱਤਾ ਜਾਵੇ ਇੱਕ ਦੋ ਮਹੀਨੇ ਦਾ।
ਹੂੰ ਹੂੰ ਸਵਾਲ ਤਾਂ ਲੋਕ ਵੀ ਚੱਕ ਰਹੇ ਨੇ ਕਿ ਬਈ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੂੰ ਸਮਝਾ ਲੈਣਾ ਚਾਹੀਦਾ ਸੀ, ਅਕਾਊਂਟ ਡਿਲੀਟ ਵੀ ਕਰ ਸਕਦੇ ਜੀ, ਛਿੱਤਰ ਮਾਰ ਸਕਦੇ ਸੀ, ਮਾਰਨਾ ਜ਼ਰੂਰੀ ਸੀ।
ਲੋਕ ਕਿਹੜਾ ਸਾਲਾ ਲੋਕ ਚੁੱਕਦਾ, ਕੋਈ ਵੀ ਨਹੀਂ ਚੁੱਕਦਾ। ਓ ਯਾਰ ਮੇਰੀ ਗੱਲ ਸੁਣ ਪਹਿਲਾਂ ਯਾਰ, ਗੱਲ ਸੁਣੋ ਮੇਰੀ।
ਇਹ ਮੈਂ ਪਹਿਲਾਂ ਇੱਕ ਵਾਰੀ ਵਾਰ-ਵਾਰ ਕਹਿ ਤਾ, ਮਾਰਨ ਨਾਲ ਕੋਈ ਹੱਲ ਨਹੀਂ ਹੈਗਾ। ਅੰਮ੍ਰਿਤਪਾਲ ਮਹਿਰੋਂ ਵਾਲੀ ਗੱਲ ਤੇ ਮੈਂ ਪੰਜਾਹ ਵਾਰੀ ਕਹਿ ਤਾ ਵੀ ਕੋਈ ਵੱਡਾ ਕਾਰਨ ਹੋ ਸਕਦਾ। ਉਹ ਕੀ ਕਾਰਨ ਆ, ਉਹ ਪ੍ਰਸ਼ਾਸਨ ਨੇ ਉਹ ਕੱਢ ਪੁੱਟ ਲਿਆਉਣੀ ਜੜ੍ਹ ਜਿਹੜੀ ਵੀ ਹੈਗੀ।
ਹੂੰ
ਕਿਉਂਕਿ ਵੇਖੋ, ਮੈਂ ਤੁਹਾਨੂੰ ਦੱਸਦਾ, ਅੱਜ ਦੇ ਸਮੇਂ ਤੇ ਟੈਕਨੋਲੋਜੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ ਨਾ, ਬੰਦਾ ਕਿੱਥੇ ਬੈਠਾ, ਕੀ ਕਰਦਾ, ਰੋਟੀ ਖਾਂਦਾ, ਚਾਹ ਪੀਂਦਾ, ਪਾਣੀ ਪੀਂਦਾ, ਨਹਾਉਂਦਾ ਧੋਂਦਾ, ਹਰ ਚੀਜ਼ ਦਾ ਪਤਾ ਸਰਕਾਰ ਨੂੰ ਆ। ਆ ਤੁਸੀਂ ਬੰਬ ਦੇ ਨਾਲ ਲਈ ਫਿਰਦੇ ਆ, ਉਹ ਮੇਰੇ ਮੂੰਹ 'ਚ ਸ਼ਬਦ ਉੱਦਾਂ ਨਿਕਲਣਾ ਸੀ। ਆਹ ਜਿਹੜਾ ਫੋਨ ਹੈ ਕੀ ਆ, ਇਹਨੂੰ ਬੰਦ ਕਰ ਦਿਓ, ਜੋ ਮਰਜ਼ੀ ਕਰ ਦਿਓ, ਤੁਹਾਨੂੰ ਇੱਥੋਂ ਫੜ ਲੈਣਗੇ ਕਿੱਥੇ ਬੈਠਾ ਤੂੰ। ਤੇ ਜੇ ਸਰਕਾਰ ਚਾਹਵੇ ਲੱਚਰਤਾ ਐ ਖਤਮ ਹੋ ਸਕਦੀ ਇਦਾਂ।
ਹੂੰ
ਸਮਝਦਾ ਗੱਲ, ਇੱਕ ਦਿਨ ਨਹੀਂ, ਇੱਕ ਘੰਟਾ ਨਹੀਂ, ਸਿਰਫ ਪੰਜਾਂ ਮਿੰਟਾਂ ਦੀ ਖੇਡ ਆ ਸਰਕਾਰ ਦੀ।
ਹੂੰ
ਇੱਕੋ ਵਾਰ ਚ ਲੱਚਰਤਾ ਵਾਲੇ ਪੇਜ, ਯੂਟਿਊਬ ਚੈਨਲ, ਇੰਸਟਾਗ੍ਰਾਮ ਐਨ ਆਪਣੇ ਦੇ ਆਓ ਗਏ ਜੀ।
ਹੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਦੋਂ ਤੋਂ ਹੀ ਕਮਲ ਕੌਰ ਦਾ ਕਤਲ ਕੀਤਾ ਗਿਆ, ਉਦੋਂ ਤੋਂ ਲਗਾਤਾਰ ਚਰਚਾਵਾਂ ਪੰਜਾਬ ਦੇ ਵਿੱਚ ਛਿੜੀਆਂ ਹੋਈਆਂ ਨੇ।
ਬਸ ਕਰੋ, ਆ ਸਾਰੇ ਲੈ ਇੱਕ ਵਾਰੀ।
ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਈ ਜਥੇਬੰਦੀਆਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਨੇ ਤੇ ਕਈ ਵਿਰੋਧ ਵੀ ਕਰ ਰਹੀਆਂ ਨੇ। ਮਾਨ ਸਿੰਘ ਅਕਾਲੀ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਸਾਰਾ ਜੋ ਕੁਝ ਵੀ ਹੋਇਆ? ਕਈ ਲੋਕ ਸਵਾਲ ਵੀ ਚੱਕ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉੱਪਰ, ਕਹਿੰਦੇ ਕਿ ਬਈ ਜੋ ਕੀਤਾ ਉਹ ਗਲਤ ਕੀਤਾ, ਇਦਾਂ ਨਹੀਂ ਗੰਦ ਖਤਮ ਹੁੰਦਾ।
ਮੇਰੇ ਕੋਲ ਨਾ ਇੱਕ ਵੀਡੀਓ ਆਈ ਆ, ਜਿਹੜੀ ਕਿ ਕੰਚਨਾ ਕੁਮਾਰੀ ਜਿਹੜੀ ਕਮਲ ਕੌਰ ਬਣੀ ਸੀ, ਉਹ ਵੀਡੀਓ ਮੈਂ ਪਬਲਿਕ ਨਹੀਂ ਕਰ ਸਕਦਾ, ਠੀਕ ਹੈ।
ਜੀ।
ਔਰ ਉਸ ਵੀਡੀਓ ਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਜਿਹੜੀਆਂ ਵੈਬਸਾਈਟਾਂ ਬਣੀਆਂ, ਉੱਦਾਂ ਦੀ ਵੀਡੀਓ ਮੇਰੇ ਕੋਲ ਆਈ ਹੈ, ਮੈਂ ਉਹ ਨਹੀਂ ਭੇਜ ਸਕਦਾ।
ਹੂੰ
ਵੇਖੋ, ਮੈਂ ਨਹੀਂ ਕਹਿੰਦਾ ਵੀ ਬਹੁਤ ਵਧੀਆ ਆ, ਕਿਸੇ ਇਨਸਾਨ ਨੂੰ ਸੰਸਾਰ 'ਤੇ ਜਿੰਨਾ ਭੇਜਿਆ ਉਨਾ ਹੀ ਬੰਦਾ ਜੀ ਸਕਦਾ, ਉਨਾ ਹੀ ਬੰਦੇ ਨੇ ਰਹਿਣਾ। ਐਵੇਂ ਲੋਕਾਂ ਦੀਆਂ ਫਜ਼ੂਲ ਗੱਲਾਂ ਵੀ ਫਲਾਨਾ ਮਰ ਗਿਆ, ਫਲਾਨਾ ਚਲ ਗਿਆ। ਮੈਂ ਤੇ ਇਹ ਗੱਲ ਕਹਿੰਦਾ ਵੀ ਜਦੋਂ ਬੰਦਾ ਆਉਂਦਾ ਆਪਾਂ ਖੁਸ਼ੀ ਮਨਾਉਂਦੇ, ਜਦੋਂ ਬੰਦਾ ਜਾਂਦਾ ਉਦੋਂ ਰੋਂਦੇ ਕਿਉਂ ਆ?
ਹੂੰ
ਬੰਦਾ ਕੀਤੀ ਦਾ ਫਲ ਪਾਉਂਦਾ, ਠੀਕ ਹੈ। ਬਾਕੀ ਅੰਮ੍ਰਿਤਪਾਲ ਉਹਨਾਂ ਨੇ ਕਿਉਂ ਕੀਤਾ, ਕੀ ਕੀ ਕਾਰਨ ਬਣੇ, ਇਹਦਾ ਰਿਜ਼ਲਟ ਤੇ ਬਈ ਪ੍ਰਸ਼ਾਸਨ ਦੱਸੂਗਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਕਹਿ ਰਹੇ ਨੇ ਕਿ ਬਈ ਇੱਦਾਂ ਗੰਦ ਖਤਮ ਹੋਵੇਗਾ, ਲੱਗਦਾ ਇੱਦਾਂ ਗੰਦ ਖਤਮ ਹੋ ਜਾਵੇ ਇੱਕ ਨੂੰ ਮਾਰਨ ਦੇ ਨਾਲ?
ਗੰਦ ਹੁਣ ਮੇਰੀ ਗੱਲ ਸੁਣ, ਜਿੱਦਾਂ ਦੀ ਮੇਰੇ ਕੋਲ ਵੀਡੀਓ ਭੇਜੀ ਗਈ ਆ, ਮੈਨੂੰ ਹੁਣੇ ਕਿ ਚੈਨਲ ਵਾਲੇ ਵੀਰ ਨੇ ਭੇਜੀ, ਕਹਿੰਦਾ ਵੇਖਿਓ। ਹੁਣ ਤੁਸੀਂ ਇਹ ਵੇਖੋ ਵੀ ਜਿੱਦਾਂ ਦੀ ਵੀਡੀਓ ਮੇਰੇ ਕੋਲ ਭੇਜੀ, ਇਸ ਹਿਸਾਬ ਨਾਲ ਗੰਦ ਜਿਹੜਾ ਪੰਜਾਬ 'ਚ ਮੁੱਕੂਗਾ। ਮੇਰੇ ਹਿਸਾਬ ਨਾਲ ਜੇ ਪੰਜਾਬ ਸਰਕਾਰ ਵੱਧ ਤੋਂ ਵੱਧ ਸਿਕਿਉਰਟੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੰਦ ਪੈਣਾ ਵੱਧ ਤੋਂ ਵੱਧ ਸ਼ੁਰੂ ਹੋ ਜਾਣਾ।
ਹੂੰ
ਪੰਜਾਬ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਵੀ ਜਿਹੜੀਆਂ ਸਿਕਿਉਰਟੀਆਂ ਇਹ ਨਾ ਦਿਓ।
ਹੂੰ
ਇੱਥੇ ਕਿਸੇ ਨੇ ਕੁਛ ਨਹੀਂ ਕਰਨਾ, ਨਾ ਕਿਸੇ ਨੂੰ ਗੋਲੀ ਮਾਰਨੀ, ਨਾ ਕਿਸੇ ਨੂੰ ਤੀਲਾ ਮਾਰਨਾ, ਇਹ ਗੱਲਾਂ ਫੁੱਸ ਹੋ ਗਈਆਂ ਸਭ, ਕਿਸੇ ਨੇ ਕੁਛ ਨਹੀਂ ਕਰਨਾ, ਮੈਂ ਤੁਹਾਨੂੰ ਗਰੰਟੀ ਦਿੰਦਾ। ਤੇ ਇਹ ਸਿਕਿਉਰਟੀਆਂ ਸਿਕਿਉਰਟੀਆਂ ਦੇ ਕੇ ਐਵੇਂ ਨਾ ਬੇੜਾ ਬਣਾਓ।
ਤੁਸੀਂ ਕਹਿ ਰਹੇ ਹੋ ਸਿਕਿਉਰਿਟੀ ਨਾ ਦਿਓ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਕੁੜੀ ਮਾਰਤੀ, ਇਨਫਲੂਐਂਸਰ ਮਾਰਤੀ, ਦੂਜੀ ਇਨਫਲੂਐਂਸਰ ਕਹਿ ਰਹੀ ਕਿ ਮੈਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ।
ਕਿਹੜੀ ਇਨਫਲੂਐਂਸਰ ਹੋਏ, ਮੈਂ ਇਨਫਲੂਐਂਸਰ ਫਲੂਐਂਸਰ ਕਹੀ ਜਾਂਦੇ ਤੁਸੀਂ ਵਾਰ-ਵਾਰ। ਜਿੱਦਣ ਉਹ ਮਰੀ ਉਹਦੇ ਲੱਕੜ ਵਾਸਤੇ, ਉਹ ਬਾਲਣ ਵਾਸਤੇ ਪੈਸਾ ਨਹੀਂ ਉਹਨਾਂ ਕੋਲ। ਉਹ ਸਮਾਜ ਸੇਵੀਆਂ ਨੇ ਇਕੱਠੇ ਕਰਕੇ ਤੇ ਫੇਰ ਪੈਸਾ ਸੰਸਕਾਰ ਕੀਤਾ ਉਹਦਾ।
ਹੂੰ
ਉਹਦੀ ਲਾਸ਼ ਲਿਆਉਣ ਨੂੰ ਕੋਈ ਐਂਬੂਲੈਂਸ ਨਹੀਂ ਸੀ ਤਿਆਰ।
ਫਿਰ ਤੂੰ ਕਾਹਦੀ ਐਂਬੂਲੈਂਸਰ ਤੂੰ ਦੱਸਣ ਡਿਆ? ਤੂੰ ਮੈਨੂੰ ਇਹ ਦੱਸ ਪਹਿਲਾਂ, ਚਾਰ ਲੱਖ ਬੰਦਾ ਹੋਵੇ, ਜਦੋਂ ਸਾੜਿਆ ਉਹਨੂੰ ਬੰਦੇ ਤਿੰਨ ਹੋਣ ਉੱਥੇ, ਇਹ ਕਾਹਦੀ ਫਲੈਂਸਰ ਆ? ਉਹ ਚਾਰ ਲੱਖ ਚੋਂ ਬੰਦਾ ਸਾਲਾ ਸੌ ਤੇ ਆਉਂਦਾ, ਕੋਈ ਵੀ ਨਹੀਂ ਪੌੜਿਆ। ਜੇ ਏਡੇ ਉਹਦੇ ਹੱਕ 'ਚ ਸਾਲੇ ਸੜਕਾਂ ਦੇ ਉੱਤਰ ਮੋਢਿਆਂ ਤੇ ਫੜ ਕੇ ਡੰਡੇ ਇਨਕਲਾਬ ਦੀ ਆਵਾਜ਼ ਬੁਲੰਦ ਕਰਨ ਵੀ ਬੜਾ ਵੱਡਾ ਘਾਟਾ ਪੈ ਗਿਆ ਪੰਜਾਬ ਨੂੰ। ਵੇਖੋ ਬਈ, ਮੈਨੂੰ ਇਹ ਚੀਜ਼, ਮੈਂ ਨਹੀਂ ਇਹ ਚੀਜ਼ ਕਹਿੰਦਾ ਬਹੁਤ ਵਧੀਆ ਵਾ ਕਿਸੇ ਨੂੰ ਮਾਰਨਾ, ਨਹੀਂ ਮਾਰਨਾ ਨਹੀਂ ਚਾਹੀਦਾ, ਪਰ ਮੈਂ ਇਹ ਵੀ ਵਾਰ-ਵਾਰ ਕਹਿਣ ਡਿਆ ਕੋਈ ਵੱਡਾ ਕਾਰਨ ਬਣਿਆ ਉਹ ਜਿਹਦੇ ਕਰਕੇ ਉਹਨਾਂ ਨੂੰ ਇਹ ਕੰਮ ਕਰਨਾ ਪੈ ਗਿਆ। ਹੁਣ ਉਹ ਕਾਰਨ ਕੀ ਬਣਿਆ ਤੇ ਪ੍ਰਸ਼ਾਸਨ ਨੇ ਦੱਸਣਾ, ਮੈਨੂੰ ਥੋੜਾ ਪਤਾ, ਮੈਂ ਕਿਹੜਾ ਸਾਈਬਰ 'ਚ ਲੱਗਾ ਕਿਤੇ। ਇਹ ਇਹਦਾ ਸਵਾਲ, ਇਸ ਸਵਾਲ ਦਾ ਜਵਾਬ ਤੁਹਾਨੂੰ ਐਸਐਸਪੀ ਸਾਹਿਬ ਬਠਿੰਡਾ ਦੇ ਸਕਦੇ ਆ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਤੁਸੀਂ ਕਹਿ ਰਹੇ ਹੋ ਘਾਟਾ ਨਹੀਂ ਪਿਆ ਹੈਗਾ ਹੈ, ਬਾਬਾ ਹਰਜੀਤ ਹੋਰੀ ਤਾਂ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਕੌਣ ਹੁੰਦਾ ਹੈ ਪੰਜਾਬ ਦੀਆਂ ਕੁੜੀਆਂ ਨੂੰ ਮਾਰਨ ਵਾਲਾ, ਪੰਜਾਬ ਦੇ ਵਿੱਚ ਜੋ ਆਂਦੀਆਂ ਨੇ, ਕਿ ਕੌਰਲਾਂਡ ਦੇ ਉੱਪਰ ਇਦਾਂ ਸੋਧਾ ਲਾਇਆ ਜਾ ਸਕਦਾ? ਉਹ ਤਾਂ ਬੜੇ ਵੱਡੇ ਸਵਾਲ ਚੱਕ ਰਹੇ ਨੇ।
ਦੇਖੋ, ਜਿਹੜੇ ਵੀ ਮੰਡ ਮੁੰਡ ਦੂਜੇ ਤੀਜੇ ਗੰਜੇ ਗੁੰਜੇ ਜਿਹੇ ਜਿੰਨੇ ਵੀ ਸਾਲੇ ਹੈਗੇ ਆ ਰਸੂਲਪੁਰੀ ਆ ਹਨਾ, ਇਹ ਸਭ ਸਾਲੇ ਸਰਕਾਰੀ ਕੁੱਤੇ ਆ। ਇਹਨਾਂ ਦਾ ਕੰਮ ਆ ਭੌਂਕਣਾ, ਠੀਕ ਆ। ਇਹ ਸਮੇਂ-ਸਮੇਂ ਤੇ ਸਾਲੇ ਮੂੰਹ ਖੋਲਦੇ, ਜਦੋਂ ਬੁਰਕੀ ਸੁੱਟਦਾ ਨਾ ਕੋਈ ਇਹਨਾਂ ਗਾੜੀ, ਇਹ ਉਦੋਂ ਬੋਲਦੇ ਆ। ਤੂੰ ਇਹ ਦੱਸ ਮੈਨੂੰ, ਹਰਜੀਤ ਨੂੰ ਕੋਈ ਜਾਣਦਾ ਇਹ?
ਨਹੀਂ ਜਾਣਦਾ।
ਨਹੀਂ ਜਾਣਦਾ ਹੈ ਨਾ। ਉਹਦੀ ਸਿਮਰਨਜੀਤ ਸਿੰਘ, ਸਿਮਰਜੋਤ ਸਿੰਘ ਮੱਕੜ ਨੇ ਇਹਦੀ ਇੰਟਰਵਿਊ ਕੀਤੀ, ਜਦੋਂ ਕਹਿੰਦਾ ਮੈਂ ਨਹਾ ਕੇ ਨਹੀਂ ਆਇਆ, ਉਹਦੇ ਤੋਂ ਬਾਅਦ ਇਹਨੂੰ ਲੋਕ ਜਾਣਨ ਲੱਗ ਪਏ। ਮੈਂ ਕਿਸੇ ਹੱਦ ਤੱਕ ਮੀਡੀਆ ਨੂੰ ਇਸ ਚੀਜ਼ ਦਾ ਗੁਨਾਹਗਾਰ ਮੰਨਦਾ ਵੀ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਫਿਰ ਇਹਨਾਂ ਦਾ ਚਿਹਰਾ ਸਾਹਮਣੇ ਲਿਆ ਰਹੇ ਆ, ਜਿਹੜੇ ਬੰਦੇ ਪੰਜਾਬ ਦੀ ਜੜ੍ਹ ਪੁੱਟ ਰਹੇ ਆ। ਠੀਕ ਆ, ਇਹ ਬੰਦੇ ਸਰਕਾਰ ਦੇ ਥਾਪੇ ਹੋਏ ਆ, ਸਰਕਾਰ ਇਹਨਾਂ ਤੋਂ ਜੋ ਕੁਝ ਚਾਹਵੇ ਉਹ ਕਰਾ ਰਹੀ ਆ। ਇਹਨਾਂ ਦੀ ਪਿੱਠ ਤੇ ਥਾਪੜਾ ਸਰਕਾਰ ਦਾ ਵਾ। ਇਹ ਤਾਂ ਕਰਕੇ ਜਿੱਥੇ ਸਿੱਖਾਂ ਦੇ ਉਲਟ ਚੱਲਣਾ, ਇਹ ਸਿਰਫ ਇਹਨਾਂ ਦਾ ਕੰਮ ਆ, ਹੋਰ ਕਿਸੇ ਦਾ ਕੋਈ ਕੰਮ ਨਹੀਂ।
ਮਿੱਕਾ ਸਿੰਘ ਹੁਰੀ ਤਾਂ ਐਸਟੈਬਲਿਸ਼ ਨੇ, ਉਹ ਫਿਰ ਬੜੇ ਵੱਡੇ ਸਵਾਲ ਚੱਕ ਰਹੇ ਨੇ, ਉਹ ਕੀ ਕਹਿ ਰਹੇ ਨੇ?
ਲੱਕੜ ਨਹੀਂ ਤੇ ਉਹ ਉਹ ਉਹਨੂੰ ਛੱਡ ਯਾਰ, ਹੁਣ ਮੈਂ ਮੂੰਹ ਚੋਂ ਕਹਿਣਾ ਨਹੀਂ ਚਾਹੁੰਦਾ, ਮੇਰੇ ਨਿਕਲ ਚੱਲੀ ਗਾਲ। ਉਹ ਸਿਰੇ ਦਾ ਖੱਚ ਬੰਦਾ, ਉਹਨੂੰ ਇਹ ਨਹੀਂ ਪਤਾ ਪੰਜਾਬ ਪੰਜਾਬ ਦੇ ਵਿੱਚ ਬੈਠੇ ਆ ਅਸੀਂ, ਮਰੇ ਥੋੜਾ ਵਾਂ, ਚੰਗੇ ਮਾੜੇ ਦਾ ਫੈਸਲਾ ਕਰਨ ਵਾਸਤੇ ਬੈਠੇ ਆ। ਵੇਖੋ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਹੁੰਦਾ। ਸਾਈਬਰ ਜਿਹੜਾ ਨਾ, ਉਹ ਸਾਈਬਰ ਥਾਣੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਕੌਣ ਕੀ ਕਰਦਾ ਪਿਆ। ਮੇਰੇ ਨਾਲ ਦੋ ਗਨਮੈਨ ਲੱਗੇ, ਤੈਨੂੰ ਪਤਾ, ਮੇਰੇ ਮੈਂ ਰੱਖ ਰੱਖਾਂ ਨਾ ਰੱਖਾਂ ਗੱਲ ਵੱਖਰੀ ਹੈ, ਲੇਕਿਨ ਉਹ ਪੱਕੇ ਨਾਲ ਨਾਲ ਹੀ ਰਹਿੰਦੇ, ਤੈਨੂੰ ਪਤਾ ਹਨਾ। ਗੱਲ ਇਹ ਆ ਵੀ ਸਰਕਾਰ ਤੋਂ ਕੁਛ ਨਹੀਂ ਲੁਕਿਆ ਹੁੰਦਾ। ਆਪਾਂ ਕੀ ਕਰਦੇ ਆ, ਆਪਾਂ ਕੀ ਖਾਂਦੇ ਆ, ਆਪਾਂ ਕੀ ਪੀਂਦੇ ਆ, ਸਰਕਾਰ ਨੂੰ ਸਾਰਾ ਪਤਾ ਹੁੰਦਾ। ਇਹ ਚੀਜ਼ ਦਾ ਰਿਜ਼ਲਟ ਵੀ ਨਿਕਲ ਆਉਣਾ ਜੋ ਵੀ ਚੰਗਾ ਮਾੜਾ ਹੈਗਾ।
ਮਿੱਕਾ ਸਿੰਘ ਹੁਰੀ ਕਹਿੰਦੇ ਪਏ, ਮੇਰਾ ਮੇਰਾ ਸਵਾਲ ਸੁਣ ਲਓ।
ਮੀਕਾ ਕੌਣ ਆ? ਮੀਕਾ ਹੈ ਕੌਣ ਆ? ਮੀਕੇ ਨੂੰ ਕੁੱਤੇ ਨਹੀਂ ਜਾਣਦੇ ਇੱਥੇ, ਅਸੀਂ ਤੇ ਜਾਣਦੇ ਨਹੀਂ ਆ। ਹੁਣ ਤੂੰ ਦੱਸਿਆ ਮੀਕਾ, ਮੀਕਾ ਮੀਕਾ ਜਹਾਜ਼ ਆ ਕੋਈ? ਕਹਿੰਦਾ ਉਹ ਮੈਂ ਸਵੇਰੇ ਮੈਨੂੰ ਵੀਡੀਓ ਮੁੰਡੇ ਨੇ ਭੇਜੀ ਹੈ, ਬਾਬਾ ਜੀ ਤੇਰੇ ਨਾਲ ਖੜੇ, ਤਣ ਫੜ ਲਏ ਬਾਬੇ ਦਾ ਆਣ ਕੇ। ਇਹ ਲੋਕ ਸਿਰਫ ਕੰਟਰੋਵਰਸੀ ਸ਼ੁਰੂ ਕਰਦੇ ਆ ਇਸ ਕਰਕੇ ਸਾਨੂੰ ਪਬਲਿਸਿਟੀ ਮਿਲੇ। ਹੁਣ ਉਹਨੇ ਸਾਲੇ ਨੇ ਕਹਿਣਾ ਇਹ ਤੇ ਮਸ਼ਹੂਰ ਬਣੇ ਆ।
ਤੁਸੀਂ ਮਸ਼ਹੂਰ ਆ ਤੇ ਫਿਰ ਸਾਡੇ ਕੰਮ 'ਚ ਲੱਤ ਨਾ ਅੜਾਓ।
ਹੂੰ ਨਿਹੰਗ ਸਿੰਘਾਂ ਦਾ ਕੰਮ ਕੀ ਹੈ?
ਬਾਈ ਵੇਖੋ, ਜੇ ਸਾਡੇ ਸਿਰ ਪਈ ਆ ਅਸੀਂ ਚੱਲ ਰਹੇ ਨਾ, ਉਹ ਵਿੱਚ ਕੀ ਲੈਣ ਆਉਂਦੇ ਆ?
ਹੂੰ
ਉਹਨਾਂ ਦੇ ਛਿੱਤਰਵਾਜ ਵਾਲੇ ਲੱਗਦੇ ਪੰਜਾਬ ਦੇ।
ਉਹ ਕਹਿੰਦੇ ਅਸੀਂ ਪੰਜਾਬ ਦੇ ਹਾਂ, ਪੰਜਾਬ ਦੇ ਮੁੱਦਿਆਂ ਤੇ ਨਹੀਂ ਬੋਲਾਂਗੇ।
ਜਿੱਦਣ ਮੂੰਹ ਸਿਰ ਮਨਾਇਆ ਸੀ ਉਦੋਂ ਪੰਜਾਬ ਕਿੱਥੇ ਗਿਆ ਇਹ? ਉਦੋਂ ਨਹੀਂ ਪਤਾ ਸੀ ਪੰਜਾਬੀ ਆ, ਉਦੋਂ ਨਹੀਂ ਪਤਾ ਲੱਗਾ ਅਸੀਂ ਸਿੱਖ ਆ, ਉਦੋਂ ਪਤਾ ਨਹੀਂ ਲੱਗਾ ਅਸੀਂ ਸਰਦਾਰ ਆ। ਉਦੋਂ ਸਾਲਿਆਂ ਨੇ ਬੇੜਾ ਗਰਕ ਕਰਕੇ ਸੁੱਟਤਾ ਪੰਜਾਬ ਦੀ ਜਵਾਨੀ ਕਿਸਾਨੀ ਦਾ।
ਹੂੰ
ਸਮਝਦਾ ਗੱਲ? ਉਦੋਂ ਕਿੱਥੇ ਸੀ ਮੈਨੂੰ ਦੱਸ ਪਹਿਲਾਂ।
ਹੂੰ ਅੱਛਾ, ਇੱਕ ਲਗਾਤਾਰ ਜੋ ਵਿਵਾਦ ਹੁਣ ਚੱਲ ਰਿਹਾ ਹੈਗਾ, ਤੁਹਾਨੂੰ ਕੀ ਲੱਗਦਾ ਹੈਗਾ ਇਹਦਾ ਐਂਡ ਕੀ ਨਿਕਲੂਗਾ? ਲੱਗਦਾ ਕਿਸੇ ਨੂੰ ਮਾਰਨ ਦੇ ਨਾਲ ਪੰਜਾਬ ਵਿੱਚੋਂ ਗੰਦ ਨਿਕਲ?
ਨਹੀਂ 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 ਮਾਂ ਵੇਖੋ ਮੇਰੀ ਗੱਲ ਸੁਣੋ, ਕਿਸੇ ਨੂੰ ਮਾਰਨ ਦੇ ਨਾਲ ਕੋਈ ਹੱਲ ਨਹੀਂ ਹੋਣਾ।
ਫਿਰ ਹੱਲ ਕੀ ਹੈ ਤੁਹਾਡੇ ਸਾਹਮਣੇ?
ਹੱਲ ਇਹ ਆ ਵੀ ਇੱਕ ਜ਼ਿਲ੍ਹੇ ਪ੍ਰਤੀ ਵੱਡੀ ਕਾਨਫਰੰਸ ਮੀਟਿੰਗ ਰੱਖੀ ਜਾਵੇ। ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਵਾ ਉਹਨਾਂ ਨੂੰ ਸੱਦਿਆ ਜਾਵੇ, ਉਹਨਾਂ ਨੂੰ ਸੱਦ ਕੇ ਫਿਰ ਗੁਰਮਤਾ ਕੀਤਾ ਜਾਵੇ ਵੀ ਜਿਹੜੀ ਹਰ ਪਿੰਡ ਦੇ ਵਿੱਚ ਬੀਬੀਆਂ ਬੰਦੇ ਗੰਦ ਪਾ ਰਿਹਾ, ਇਹਨਾਂ ਨੂੰ ਪੰਚਾਇਤ ਪਿੰਡ ਦੀ ਸੱਦ ਕੇ ਪਿੰਡ ਦੀ ਸੱਥ ਵਿੱਚ ਇਹਨਾਂ ਨੂੰ ਸਮਝਾਇਆ ਜਾਵੇ, ਇਹਨਾਂ ਨੂੰ ਸਮਾਂ ਦਿੱਤਾ ਜਾਵੇ ਇੱਕ ਦੋ ਮਹੀਨੇ ਦਾ, ਜੇ ਇਹ ਸਮਝ ਜਾਣ।
ਹੂੰ ਹੂੰ ਫਿਰ ਇਹੀ ਸਵਾਲ ਤਾਂ ਇਹੀ ਸਵਾਲ ਤਾਂ ਲੋਕ ਵੀ ਚੱਕ ਰਹੇ ਨੇ ਕਿ ਬਈ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੂੰ ਸਮਝਾ ਲੈਣਾ ਚਾਹੀਦਾ ਸੀ, ਅਕਾਊਂਟ ਡਿਲੀਟ ਵੀ ਕਰ ਸਕਦੇ ਸੀ, ਛਿੱਤਰ ਮਾਰ ਸਕਦੇ ਸੀ, ਮਾਰਨਾ ਜ਼ਰੂਰੀ ਸੀ?
ਲੋਕ ਕਿਹੜਾ ਸਾਲਾ ਲੋਕ ਚੁੱਕਦਾ? ਕੋਈ ਵੀ ਨਹੀਂ ਚੁੱਕਦਾ। ਓ ਯਾਰ ਮੇਰੀ ਗੱਲ ਸੁਣ ਪਹਿਲਾਂ ਯਾਰ, ਗੱਲ ਸੁਣੋ ਮੇਰੀ। ਇਹ ਮੈਂ ਪਹਿਲਾਂ ਇੱਕ ਵਾਰੀ ਵਾਰ-ਵਾਰ ਕਹਿ ਤਾ, ਮਾਰਨ ਨਾਲ ਕੋਈ ਹੱਲ ਨਹੀਂ ਹੈਗਾ। ਅੰਮ੍ਰਿਤਪਾਲ ਮਹਿਰ ਵਾਲੀ ਗੱਲ ਤੇ ਮੈਂ ਪੰਜਾਹ ਵਾਰੀ ਕਹਿ ਤਾ ਵੀ ਕੋਈ ਵੱਡਾ ਕਾਰਨ ਹੋ ਸਕਦਾ। ਉਹ ਕੀ ਕਾਰਨ ਆ, ਉਹ ਪ੍ਰਸ਼ਾਸਨ ਨੇ ਉਹ ਕੱਢ ਪੁੱਟ ਲਿਆਉਣੀ ਜੜ ਜਿਹੜੀ ਵੀ ਹੈਗੀ।
ਹੂੰ
ਕਿਉਂਕਿ ਵੇਖੋ ਮੈਂ ਤੁਹਾਨੂੰ ਦੱਸਦਾ, ਅੱਜ ਦੇ ਸਮੇਂ ਤੇ ਟੈਕਨੋਲੋਜੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ ਨਾ, ਬੰਦਾ ਕਿੱਥੇ ਬੈਠਾ ਕੀ ਕਰਦਾ, ਰੋਟੀ ਖਾਂਦਾ, ਚਾਹ ਪੀਂਦਾ, ਪਾਣੀ ਪੀਂਦਾ, ਨਹਾਉਂਦਾ ਧੋਂਦਾ, ਹਰ ਚੀਜ਼ ਦਾ ਪਤਾ ਸਰਕਾਰ ਨੂੰ ਆ। ਆ ਤੁਸੀਂ ਬੰਬ ਦੇ ਨਾਲ ਲਈ ਫਿਰਦੇ ਆ, ਉਹ ਮੇਰੇ ਮੂੰਹ 'ਚ ਸ਼ਬਦ ਉੱਦਾਂ ਨਿਕਲਣਾ ਸੀ। ਆਹ ਜਿਹੜਾ ਫੋਨ ਹੈ ਕੀ ਆ, ਇਹਨੂੰ ਬੰਦ ਕਰ ਦਿਓ, ਜੋ ਮਰਜ਼ੀ ਕਰ ਦਿਓ, ਤੁਹਾਨੂੰ ਇੱਥੋਂ ਫੜ ਲੈਣਗੇ ਕਿੱਥੇ ਬੈਠਾ ਤੂੰ। ਸਰਕਾਰ ਕੋ ਹਰ ਚੀਜ਼ ਦੇ ਪਾਵਰ ਹੈਗੀ ਆ, ਕਿੱਥੇ ਕੀ ਕਰਨਾ ਵਾ।
ਹੂੰ
ਆਹ ਤਾਂ ਚੈਨਲ 'ਚ ਉਹਨਾਂ ਜੇ ਇੱਕ ਮਿੰਟ ਲਾਉਂਦੇ ਡਾ ਕੇ ਉਹ ਮਾਰਦੇ ਨਾ, ਉਹਨਾਂ ਅੰਮ੍ਰਿਤਪਾਲ ਵਾਲਾ ਬੈਨ ਕੀਤਾ ਨਾ।
ਹੂੰ ਹੂੰ
ਤੇ ਜੇ ਸਰਕਾਰ ਚਾਹਵੇ ਲੱਚਰਤਾ ਐ ਖਤਮ ਹੋ ਸਕਦੀ ਇਦਾਂ।
ਹੂੰ
ਸਮੇਂ ਦਾ ਗੱਲ, ਇੱਕ ਦਿਨ ਨਹੀਂ, ਇੱਕ ਘੰਟਾ ਨਹੀਂ, ਸਿਰਫ ਪੰਜਾਂ ਮਿੰਟਾਂ ਦੀ ਖੇਡ ਆ ਸਰਕਾਰ ਦੀ।
ਹੂੰ
ਇੱਕੋ ਵਾਰ ਚ ਲੱਚਰਤਾ ਵਾਲੇ ਪੇਜ, ਯੂਟਿਊਬ ਚੈਨਲ, ਇੰਸਟਾਗ੍ਰਾਮ ਐਨ ਆਪਣੇ ਦੇ ਆ ਗਏ।
ਹੂੰ ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਲੋਕ ਕਹਿੰਦੇ ਵੀ ਨਿਹੰਗ ਸਿੰਘ ਹੀ ਹੁਣ ਰਹਿ ਗਏ ਜਿਹੜੇ ਇਸ ਤਰੀਕੇ ਦੇ ਕੰਮ ਕਰਦੇ ਨੇ। ਨਿਹੰਗ ਸਿੰਘ ਕੌਣ ਨੇ ਜੋ ਮਾਵਾਂ ਭੈਣਾਂ ਨੂੰ ਮਾਰਨਾ, ਉਹਨਾਂ ਨੂੰ ਧਮਕਾਉਣਾ, ਉਹਨਾਂ ਨੂੰ ਇਹ ਚੀਜ਼ਾਂ ਕਰਨੀਆਂ?
ਨਿਹੰਗ ਸਿੰਘ ਉਹਨਾਂ ਦੇ ਕੁੜੀ ਦੇ ਖਸਮ ਆ। ਵੇਖੋ ਗੱਲ ਸੁਣੋ ਮੇਰੀ ਇੱਕ, ਨਿਹੰਗ ਸਿੰਘ ਉਹਨਾਂ ਨੂੰ ਪਤਾ ਨਹੀਂ ਕੌਣ ਆ।
ਹੂੰ
ਨਿਹੰਗ ਸਿੰਘ ਕਰਕੇ ਲਾੜੇ, ਠੀਕ ਆ, ਇਹ ਡਬਲ ਡਬਲ ਗੱਫੇ ਲੈਣ ਵਾਲੇ ਆ। ਸਮਝਦਾ ਗੱਲ?
ਹੂੰ
ਇਹ ਉਹਨਾਂ ਨੂੰ ਪਤਾ ਲੱਗ ਜਾਣਾ ਜਿਹੜੇ ਪੁੱਛ ਰਹੇ ਆ।
ਪੰਥ, ਲੋਕ ਕਹਿੰਦੇ ਵੀ ਪੰਥ ਦੇ ਕੰਮ ਨਹੀਂ ਰਹਿ ਗਏ ਹੁਣ, ਇਹ ਪੰਥ ਦਾ ਕੰਮ ਹੈ ਜਿਹੜਾ ਨਿਹੰਗ ਸਿੰਘ ਕਰ ਰਹੇ ਨੇ।
ਤੇ ਹੋਰ ਵੇਖੋ, ਇਹ ਗੱਲ ਸੁਣੋ ਮੇਰੀ ਇੱਕ, ਮੈਂ ਹਜ਼ਾਰ ਵਾਰ ਉਹ ਗੱਲ ਕਰਾਂ ਮੈਨੂੰ ਚੰਗਾ ਨਹੀਂ ਲੱਗਦਾ।
ਉਹਨੇ ਕਿਉਂ ਕੀਤਾ, ਇਹ ਰਿਜ਼ਲਟ ਆ ਜਾਣਾ ਵਾ।
ਹੂੰ
ਨਿਹੰਗ ਸਿੰਘ ਕੀ ਕਰਦੇ ਆ, ਇਹ ਦੱਸਣ ਦੀ ਲੋੜ ਨਹੀਂ। ਨਿਹੰਗ ਸਿੰਘਾਂ ਦਾ ਕੰਮ ਆ ਟੰਗੇ ਝਟਕਾਉਣਾ, ਤਿਲਕ ਲਾਉਣੇ, ਜਕਾਰੇ ਛੱਡਣੇ, ਮਹੱਲੇ ਚੜਨਾ, ਠੀਕ ਆ।
ਹੂੰ ਪੰਜਾਬ ਦੇ ਵਿੱਚ ਜੋ ਮਾਹੌਲ ਇਸ ਵਕਤ ਡਰਾ ਡਰ ਦਾ ਬਣਿਆ ਹੋਇਆ ਹੈ, ਉਹਦਾ ਜ਼ਿੰਮੇਵਾਰ ਫਿਰ ਨਿਹੰਗ ਸਿੰਘ ਹੀ ਹੈ?
ਵੇਖੋ, ਡਰ ਜਿਹੜਾ ਡਰ ਹੋਣਾ ਚਾਹੀਦਾ, ਉਹ ਕਾਹਦਾ ਨਿਹੰਗ ਛਿੱਕੂ ਦਾ ਤਾਂ ਡਰ ਹੀ ਕੋਈ ਨਹੀਂ ਹੈ, ਡਰ ਵੀ ਹੋਣਾ ਚਾਹੀਦਾ ਵਾ।
ਹੂੰ ਫਿਰ ਲੱਗਦਾ ਨਹੀਂ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਬਾਹਰ ਜਾ ਰਹੀ ਹੈ?
ਲੇਕਿਨ ਡਰ ਇਹ ਨਹੀਂ ਨਹੀਂ ਵੇਖ ਗੱਲ ਸੁਣ ਯਾਰ, ਕਿਸੇ ਨੂੰ ਤਲਵਾਰ ਦੀ ਜ਼ੋਰ ਨਾਲ ਡਰਾ ਧਮਕਾ ਕੇ ਨਹੀਂ ਹੁੰਦੀ ਗੱਲ। ਇੰਨਾ ਅਦਬ ਸਤਿਕਾਰ ਹੋਣਾ ਚਾਹੀਦਾ, ਭੈ ਹੋਣਾ ਚਾਹੀਦਾ ਵਾ ਪੰਜਾਬ ਦੇ ਬੱਚਿਆਂ ਨੂੰ ਆਪਦੇ ਵੱਡਿਆਂ ਦਾ, ਵੀ ਸਾਡੇ ਵੱਡੇ ਆ ਰਹੇ ਆ, ਉਹਨਾਂ ਦਾ ਸਤਿਕਾਰ, ਉਹਨਾਂ ਦੇ ਦਿਲਾਂ 'ਤੇ ਭੈ ਹੋਣਾ ਚਾਹੀਦਾ ਵੀ ਅਸੀਂ ਇਹਨਾਂ ਦਾ ਸਤਿਕਾਰ ਕਿੱਦਾਂ ਕਰਨਾ ਵਾ। ਤਲਵਾਰ ਦੇ ਜ਼ੋਰ ਨਾਲ ਨਹੀਂ ਤੁਸੀਂ ਕਿਸੇ ਨੂੰ ਝੁਕਾ ਸਕਦੇ, ਪਿਆਰ ਨਾਲ ਹੀ ਝੁਕਾਉਣਾ ਪੈਣਾ ਇਹਨਾਂ ਨੂੰ।
ਹੂੰ ਫਿਰ ਇਹੀ ਅਪਲਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉੱਪਰ ਨਹੀਂ ਹੁੰਦਾ ਸੀਗਾ?
ਬਾਈ ਕੀ ਪਤਾ ਉਹ ਕੀ ਕਾਰਨ ਬਣਿਆ, ਮੈਨੂੰ ਥੋੜ੍ਹਾ ਪਤਾ, ਮੈਂ ਕਿਹੜਾ ਨਾਲ ਹੀ ਉਹਦੇ।
ਹੂੰ
ਮੇਰੇ ਤਾਂ ਉਦੋਂ ਦੀ ਗੱਲ ਹੀ ਨਹੀਂ ਹੋਈ ਜਦੋਂ ਕੁੱਲੜ ਪੀਜ਼ੇ 'ਤੇ ਆਪਾਂ ਇਕੱਠੇ ਹੋਏ।
ਹੂੰ
ਉਹ ਤੋਂ ਬਾਅਦ ਮੇਰੀ ਟੱਚ 'ਚ ਨਹੀਂ ਆਇਆ ਕਦੀ ਵੀ ਉਹ, ਨਾ ਕਦੀ ਮਿਲੇ ਆ, ਨਾ ਕਦੀ ਗੱਲ ਕੀਤੀ ਹੈ।
ਹੂੰ ਹੂੰ
ਉਹ ਆਪਣੇ ਆਪਣੇ ਕੰਮਾਂ 'ਚ ਰੁੱਝਾ ਸੀ, ਆਪਾਂ ਆਪਣੇ ਕੰਮ 'ਚ ਰੁੱਝੇ ਸੀ।
ਹੂੰ ਹੁਣ ਆਖਰ ਕੀ ਸਮਝਦੇ ਹੋ ਤੁਸੀਂ?
ਆਖਰ ਮੇਰੇ ਹਿਸਾਬ ਦੇ ਨਾਲ ਤੇ ਬਈ ਆਉਣ ਵਾਲੇ ਸਮੇਂ 'ਚ ਗੰਦ ਵਧੂਗਾ, ਘਟੂਗਾ ਨਹੀਂ।
ਹੂੰ ਠੀਕ ਹੈ, ਸ਼ੁਕਰੀਆ ਜੀ ਤੁਹਾਡਾ।
ਕਿਉਂਕਿ ਜਿਹੜਾ ਨਾ ਵੇਖੋ ਸਿਕਿਉਰਟੀਆਂ ਮਿਲਣੀਆਂ ਸ਼ੁਰੂ ਹੋ ਗਈਆਂ।
ਹੂੰ ਦੀਪਿਕਾ ਲੁਥਰਾ ਹੋਰਾਂ ਨੂੰ।
ਤੇ ਮੈਂ ਇੱਕ ਬੇਨਤੀ ਕਰਦਾ ਖਾਸ ਕਰਕੇ ਮੇਰੀ ਇਹ ਰੀਲ ਜ਼ਰੂਰ ਚਲਾਇਓ। ਪੰਜਾਬ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਕਾਨਫਰੰਸ ਮੀਟਿੰਗ ਰੱਖਾਂਗੇ। ਉਹਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਸੱਦ ਕੇ ਇੱਕ ਖੁੱਲ੍ਹੀ ਜਗ੍ਹਾ ਦੇ ਉੱਤੇ ਆਪਾਂ ਉੱਥੇ ਵਿਚਾਰ ਕਰਾਂਗੇ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰਾ ਨੰਬਰ ਉਹੀ ਹੈ ਅਠਾਨਵੇਂ ਸੱਤ ਇੱਕੀ ਉਣਹੱਤਰ ਅੱਠ ਪਚਾਸੀ, ਮੇਰੇ ਨਾਲ ਰਾਬਤਾ ਕਰਿਓ। ਜੇ ਵੀਹ ਪੱਚੀ ਪਿੰਡ ਮੈਨੂੰ ਫੋਨ ਕਰਕੇ ਕਹਿਣਗੇ ਤੇ ਆਪਾਂ ਛੇਤੀ ਹੀ ਇੱਕ ਜ਼ਿਲ੍ਹੇ ਦੇ ਵਿੱਚ ਸ਼ੁਰੂਆਤ ਕਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।